ਇੱਕ ਅੱਖ ਵਾਲੀ ਮਾਂ ਦੇ ਨਾਲ ਜਾਣਿਆ ਗਿਆ। ਇਸ ਤੋਂ ਬਾਅਦ ਸਮਾਪਤੀ ਕੀਤੀ ਜਾਵੇਗੀ, ਤਾਂ ਜੋ ਸਾਡੇ ਤੋਂ ਬਾਅਦ ਕਥਾਵਾਚਕ ਭਾਈ ਸਾਹਿਬ ਵੀ ਪਹੁੰਚੇ ਹਨ, ਉਹ ਵੀ ਆਪ ਜੀ ਦੇ ਨਾਲ ਸ਼ਬਦ ਦੀ ਵਿਚਾਰ ਦੀ ਸਾਂਝ ਪਾਉਣਗੇ। ਸੋ ਉਸ ਮਾਂ ਦੀ ਇੱਕ ਅੱਖ ਨਹੀਂ ਸੀ ਹੈਗੀ, ਜਿਹੜਾ ਚਿਹਰਾ ਬੜਾ ਬਦਸੂਰਤ ਭੈੜਾ ਦਿਸਦਾ ਤੇ ਘਰ ਦੇ ਵਿੱਚ ਗਰੀਬੀ। ਉਹ ਮਾਂ ਕੀ ਕਰਦੀ ਆ, ਸਿਰ ਤੇ ਸਾਈਂ ਨਹੀਂ ਹੈਗਾ, ਪਤੀ ਨਹੀਂ ਹੈਗਾ, ਘਰ ਵਿੱਚ ਗਰੀਬੀ ਆ ਤੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਪਈ ਆ। ਉਸ ਮਾਂ ਦਾ ਇੱਕ ਛੋਟਾ ਜਿਹਾ ਪੁੱਤਰ ਸੀ, ਬੱਚਾ ਸੀ। ਉਸ ਮਾਂ ਦੇ ਵੀ ਬੜੇ ਅਰਮਾਨ ਸਨ ਕਿ ਮੈਂ ਵੀ ਆਪਣੇ ਬੱਚੇ ਨੂੰ ਚੰਗਾ ਪਹਿਨਣ ਨੂੰ ਦੇਵਾਂ, ਚੰਗਾ ਖਾਣ ਨੂੰ ਦੇਵਾਂ, ਚੰਗੇ ਸਕੂਲ ਵਿੱਚ ਪੜ੍ਹਾਵਾਂ। ਫਿਰ ਵੀ ਉਹ ਔਖੀ ਸੌਖੀ ਹੋ ਕੇ ਜਿੰਨਾ ਵੀ ਹੋ ਸਕੇ ਲੋਕਾਂ ਦੇ ਘਰਾਂ ਵਿੱਚ ਵੱਧ ਤੋਂ ਵੱਧ ਕੰਮ ਕਰਦੀ ਤੇ ਪੈਸੇ ਕਮਾਉਂਦੀ ਤੇ ਆਪਣੇ ਬੱਚੇ ਨੂੰ ਉਹਨੇ ਚੰਗੇ ਸਕੂਲ ਵਿੱਚ ਪੜ੍ਹਨ ਵਾਸਤੇ ਪਾ ਦਿੱਤਾ। ਹੁਣ ਬੱਚਾ ਸਕੂਲ ਜਾਣ ਲੱਗਿਆ ਤੇ ਮਾਂ ਵੀ ਕਦੀ ਕਦੀ ਸਕੂਲੇ ਜਦੋਂ ਬੁਲਾਉਣਾ ਤੇ ਚਲੇ ਜਾਂਦੀ। ਹੁਣ ਉਹਦੀ ਇੱਕ ਅੱਖ ਨਹੀਂ ਸੀ ਹੈਗੀ। ਤੇ ਇੱਕ ਦਿਨ ਉਸ ਮਾਂ ਦਾ ਪੁੱਤਰ ਕਹਿਣ ਲੱਗਾ, ਮਾਂ ਤੂੰ ਸਕੂਲੇ ਨਹੀਂ ਆਉਣਾ। ਕਹਿੰਦੀ ਕਾਹਦੇ ਵਾਸਤੇ? ਕਹਿੰਦਾ ਮੇਰੇ ਮਿੱਤਰ ਮੇਰਾ ਮਜ਼ਾਕ ਕਰਦੇ ਆ, ਮੈਨੂੰ ਮਖੌਲ ਕਰਦੇ ਆ, ਤੂੰ ਸਕੂਲ ਨਹੀਂ ਆਉਣਾ ਅੱਜ ਤੋਂ ਬਾਅਦ। ਕਹਿੰਦੀ ਠੀਕ ਹੈ, ਨਹੀਂ ਆਉਂਦੀ। ਬੱਚਾ ਪੜ੍ਹ ਲਿਖ ਕੇ ਜਵਾਨ ਹੋਇਆ, ਚੰਗੀ ਪੜ੍ਹਾਈ ਕੀਤੀ ਤੇ ਸ਼ਹਿਰ ਨੌਕਰੀ ਤੇ ਲੱਗ ਗਿਆ। ਸ਼ਹਿਰ ਵਿੱਚ ਚੰਗੀ ਸੁਸਾਇਟੀ, ਚੰਗਾ ਰਹਿਣ ਸਹਿਣ, ਉੱਥੇ ਹੀ ਉਹਨੇ ਆਪਣਾ ਵਿਆਹ ਕਰਵਾ ਲਿਆ। ਪਰ ਉਸਦੀ ਮਾਂ ਉਹਦੇ ਨਾਲ ਨਹੀਂ ਸੀ ਹੈਗੀ। ਉਹ ਉਸੇ ਘਰ ਵਿੱਚ ਰਹਿ ਰਹੀ ਸੀ ਜਿੱਥੇ ਪਹਿਲਾਂ ਰਹਿੰਦੀ ਸੀ ਤੇ ਜਿਵੇਂ ਲੋਕਾਂ ਦੇ ਘਰਾਂ ਵਿੱਚ ਪਹਿਲਾਂ ਕੰਮ ਕਰਦੀ ਸੀ, ਉਵੇਂ ਹੀ ਹੁਣ ਵੀ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਪਈ ਕਰਦੀ ਸੀ। ਇੱਕ ਦਿਨ ਉਸ ਮਾਂ ਨੂੰ ਮਨ ਵਿੱਚ ਆਇਆ, ਕਾਫੀ ਸਮਾਂ ਹੋ ਗਿਆ ਮੇਰਾ ਪੁੱਤਰ ਨਹੀਂ ਮਿਲਣ ਆਇਆ, ਕਿਉਂ ਨਾ ਮੈਂ ਉਹਨੂੰ ਮਿਲ ਕੇ ਆਵਾਂ। ਮਾਂ ਦਾ ਪਿਆਰ ਮੋਹ ਬੱਚੇ ਪ੍ਰਤੀ, ਪੁੱਤ ਕਪੁੱਤ ਹੋ ਜਾਂਦੇ ਹਨ ਪਰ ਮਾਂ ਮਾਂ ਹੀ ਰਹਿੰਦੀ ਹੈ।
ਉਹ ਮਾਂ ਘਰੋਂ ਚੱਲ ਪਈ ਸ਼ਹਿਰ ਵੱਲ, ਸ਼ਹਿਰ ਪਹੁੰਚਦੀ ਆ, ਪੁੱਛਦੀ ਪੁਛਾਉਂਦੀ ਜਦੋਂ ਆਪਣੇ ਪੁੱਤਰ ਦੇ ਘਰ ਪਹੁੰਚਦੀ ਆ, ਦਰਵਾਜ਼ਾ ਖੜਕਾਉਂਦੀ ਆ, ਉਸ ਦੀ ਪੋਤਰੀ ਦਰਵਾਜ਼ਾ ਖੋਲ੍ਹਣ ਆਉਂਦੀ ਆ। ਜਿਵੇਂ ਹੀ ਦਰਵਾਜ਼ਾ ਖੋਲ੍ਹਦੀ ਆ, ਉਹਦਾ ਚਿਹਰਾ ਵੇਖ ਕੇ ਤੇ ਚੀਕਾਂ ਮਾਰਨ ਲੱਗ ਪੈਂਦੀ ਆ, ਰੌਲਾ ਪਾ ਦਿੰਦੀ ਆ। ਪੁੱਤਰ ਭੱਜਾ ਆਉਂਦਾ, ਕੀ ਗੱਲ ਹੋ ਗਈ? ਆ ਕੇ ਵੇਖਦਾ ਦਰਵਾਜ਼ੇ ਵਿੱਚ ਉਹਦੀ ਮਾਂ ਖੜੀ ਆ। ਤੇ ਕੀ ਕਹਿੰਦਾ ਆ ਕੇ? ਕਹਿੰਦਾ ਤੂੰ ਇੱਥੇ ਵੀ ਆ ਗਈ, ਤੈਨੂੰ ਤੇ ਮੈਂ ਕਿਹਾ ਸੀ ਤੂੰ ਉੱਥੇ ਹੀ ਘਰੇ ਰਵੀਂ, ਜਦੋਂ ਸਮਾਂ ਹੋਵੇਗਾ ਮੈਂ ਤੈਨੂੰ ਆਪੇ ਮਿਲ ਲਿਆ ਕਰਾਂਗਾ, ਤੂੰ ਇੱਥੋਂ ਤੱਕ ਪਹੁੰਚ ਗਈ। ਬੱਚੀ ਨੂੰ ਡਰਾ ਦਿੱਤਾ। ਕਹਿੰਦਾ ਵਾਪਸ ਚਲੀ ਜਾ, ਜਦੋਂ ਸਮਾਂ ਹੋਵੇਗਾ ਮੈਂ ਆਪੇ ਆ ਜਾਊਂਗਾ। ਮਾਂ ਰੋਂਦੀ ਕੁਰਲਾਉਂਦੀ ਵਾਪਸ ਆ ਗਈ। ਹੁਣ ਜਿਸ ਸਕੂਲ ਵਿੱਚ ਪੜ੍ਹਦਾ ਸੀ ਨਾ, ਉਸ ਸਕੂਲ ਦੇ ਅਧਿਆਪਕਾਂ ਨੇ ਸੋਚਿਆ ਕਿ ਸਾਡੇ ਸਕੂਲ ਦਾ ਵਿਦਿਆਰਥੀ ਇਹ ਚੰਗਾ ਪੜ੍ਹ ਲਿਖ ਕੇ ਨੌਕਰੀ ਤੇ ਲੱਗਾ, ਕਿਉਂ ਨਾ ਉਹਨੂੰ ਸਨਮਾਨਿਤ ਕੀਤਾ ਜਾਵੇ ਤਾਂ ਜੋ ਦੂਸਰੇ ਬੱਚਿਆਂ ਨੂੰ ਵੀ ਉਹਦੇ ਵੱਲ ਵੇਖ ਕੇ ਪੜ੍ਹਾਈ ਵਿੱਚ ਉਤਸ਼ਾਹਤ ਹੋਣ। ਸੁਨੇਹਾ ਭੇਜਿਆ ਗਿਆ ਉਸ ਮਾਂ ਦੇ ਪੁੱਤਰ ਨੂੰ। ਹੁਣ ਜਦੋਂ ਉਹਨੇ ਸਕੂਲ ਆਉਣਾ ਸੀ, ਸਕੂਲ ਆਉਣ ਤੋਂ ਪਹਿਲਾਂ ਸੋਚਦਾ ਕਿਉਂ ਨਾ ਮੈਂ ਆਪਣੇ ਘਰੋਂ ਹੋ ਕੇ ਆਵਾਂ। ਘਰ ਆਉਂਦਾ ਆ, ਵੇਖਦਾ ਘਰ ਦੇ ਵਿੱਚ ਕੋਈ ਨਹੀਂ ਹੁੰਦਾ। ਲਾਗੇ ਗੁਆਂਢੀਆਂ ਨੂੰ ਕਹਿੰਦਾ ਇੱਥੇ ਮੇਰੀ ਮਾਂ ਰਹਿੰਦੀ ਸੀ। ਕਹਿੰਦੇ ਉਹਨੂੰ ਤੇ ਕਾਫੀ ਦਿਨ ਹੋ ਗਏ ਨੇ, ਉਹ ਤੇ ਸੰਸਾਰ ਤੋਂ ਅਕਾਲ ਚਲਾਣਾ ਕਰ ਗਈ, ਉਹ ਸੰਸਾਰ ਤੇ ਨਹੀਂ ਰਹੀ ਹੁਣ। ਹਾਂ, ਜਾਂਦੇ ਜਾਂਦੇ ਇੱਕ ਚਿੱਠੀ ਦੇ ਗਈ ਸੀ ਕਿ ਜਦੋਂ ਵੀ ਕਿਤੇ ਮੇਰਾ ਪੁੱਤਰ ਆਵੇ ਨਾ, ਉਹਨੂੰ ਆਹ ਚਿੱਠੀ ਜ਼ਰੂਰ ਦੇਣੀ ਹੈ। ਉਸ ਮਾਂ ਦੇ ਪੁੱਤਰ ਨੇ ਚਿੱਠੀ ਫੜੀ, ਵਿਹੜੇ ਵਿੱਚ ਮੰਡਾ ਮੰਜਾ ਡੱਠਾ ਸੀ, ਬੈਠ ਗਿਆ ਤੇ ਚਿੱਠੀ ਪੜ੍ਹਦਾ। ਉਸ ਦੀ ਮਾਂ ਚਿੱਠੀ ਵਿੱਚ ਕੀ ਲਿਖਦੀ ਆ? ਕਹਿੰਦੀ, ਪੁੱਤਰ ਤੂੰ ਮੈਨੂੰ ਸਾਰੀ ਉਮਰ ਨਫ਼ਰਤ ਕੀਤੀ, ਕਿਉਂ? ਕਿਉਂਕਿ ਮੇਰੀ ਇੱਕ ਅੱਖ ਨਹੀਂ ਸੀ ਹੈ। ਮੇਰੀ ਅੱਖ ਨਾ ਹੋਣ ਕਾਰਨ ਤੂੰ ਸਾਰੀ ਉਮਰ ਮੈਨੂੰ ਨਫ਼ਰਤ ਕਰਦਾ ਰਿਹਾ। ਪੁੱਤਰ ਮੈਂ ਤੈਨੂੰ ਦੱਸ ਕੇ ਜਾ ਰਹੀ ਹਾਂ ਕਿ ਮੇਰੀ ਇਹ ਅੱਖ ਗਈ ਕਿਵੇਂ। ਮੇਰਾ ਵੀ ਜੀਵਨ ਸੀ, ਮੇਰਾ ਵੀ ਚਿਹਰਾ ਸੁੰਦਰ ਸੀ, ਦੋਵੇਂ ਅੱਖਾਂ ਸਨ। ਕਹਿੰਦੀ ਇੱਕ ਦਿਨ ਦੀ ਗੱਲ ਆ, ਕਹਿੰਦੀ ਤੂੰ ਛੋਟਾ ਜਿਹਾ ਵਿਹੜੇ ਦੇ ਵਿੱਚ ਖੇਡਦਾ ਪਿਆ ਸੀ, ਖੇਡਦਿਆਂ ਖੇਡਦਿਆਂ ਤੇਰੀ ਪੈਰ ਨੂੰ ਠੋਕਰ ਲੱਗੀ ਤੇ ਤੂੰ ਡਿੱਗ ਪਿਆ।
ਤੂੰ ਡਿੱਗਿਆ, ਤੇਰੀ ਅੱਖ ਦੇ ਵਿੱਚ ਕੁਝ ਵੱਜਿਆ ਤੇ ਤੇਰੀ ਅੱਖ ਦੇ ਵਿੱਚੋਂ ਖੂਨ ਵਗਣ ਲੱਗ ਪਿਆ, ਅੱਖ ਲਹੂ ਲੁਹਾਨ ਹੋ ਗਈ। ਮੈਂ ਭੱਜੀ ਆਈ ਪੁੱਤਰ, ਤੈਨੂੰ ਆ ਕੇ ਚੁੱਕਿਆ ਤੇ ਘਬਰਾਈ ਹੋਈ ਤੈਨੂੰ ਹਸਪਤਾਲ ਲੈ ਗਈ। ਜਿਵੇਂ ਹੀ ਤੈਨੂੰ ਮੈਂ ਹਸਪਤਾਲ ਖੜਿਆ, ਡਾਕਟਰ ਨੇ ਵੇਖਿਆ ਤੇਰੀ ਅੱਖ ਨੂੰ, ਇਹ ਗੱਲ ਕਹਿ ਦਿੱਤੀ ਕਿ ਤੇਰੇ ਪੁੱਤਰ ਦੀ ਅੱਖ ਹੁਣ ਕੱਢਣੀ ਪੈਣੀ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਅੱਖ ਹੁਣ ਬਾਹਰ ਕੱਢਣੀ ਪੈਣੀ ਆ। ਤੇ ਕਹਿੰਦੀ, ਬੇਟਾ ਮੈਂ ਸੋਚਿਆ ਜੇ ਤੇਰੀ ਅੱਖ ਨਿਕਲ ਗਈ ਇੱਕ, ਤੇਰੀ ਤੇ ਜ਼ਿੰਦਗੀ ਬਰਬਾਦ ਹੋ ਜਾਣੀ, ਤੇਰਾ ਤੇ ਜੀਵਨ ਬਰਬਾਦ ਹੋ ਜਾਣਾ। ਮੈਂ ਸੋਚਿਆ ਕਿਉਂ ਨਾ ਮੈਂ ਤੇਰੀ ਜ਼ਿੰਦਗੀ ਨੂੰ ਬਚਾ ਲਵਾਂ, ਮੇਰੀ ਤੇ ਜਿੱਦਾਂ ਦੀ ਹੈਗੀ ਅੱਧੀ ਕੁ ਨਿਕਲ ਗਈ, ਬਾਕੀ ਦੀ ਜਿੰਨੀ ਹੈਗੀ ਉਹ ਵੀ ਇੱਦਾਂ ਹੀ ਲੰਘ ਜਾਣੀ ਆ। ਤੇ ਮੈਂ ਡਾਕਟਰ ਨੂੰ ਇਹ ਗੱਲ ਕਹਿ ਦਿੱਤੀ ਕਿ ਇੱਕ ਅੱਖ ਮੇਰੀ ਮੇਰੇ ਬੱਚੇ ਨੂੰ ਦੇ ਦਿਓ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੀ, ਬੇਟਾ ਜਿਹੜਾ ਤੂੰ ਦੂਜੀ ਅੱਖ ਦੇ ਨਾਲ ਵੇਖ ਰਿਹਾ ਨਾ, ਇਹ ਅੱਖ ਮੇਰੀ ਆ, ਮੈਂ ਤੇਰੀ ਜ਼ਿੰਦਗੀ ਬਣਾਉਣ ਵਾਸਤੇ ਆਪਣੀ ਅੱਖ ਤੈਨੂੰ ਦੇ ਦਿੱਤੀ, ਆਪਣੀ ਜ਼ਿੰਦਗੀ ਬਰਬਾਦ ਕਰ ਲਈ ਤੇ ਤੂੰ ਸਾਰੀ ਉਮਰ ਮੈਨੂੰ ਨਫ਼ਰਤ ਕੀਤੀ। ਹੁਣ ਜਿਵੇਂ ਜਿਵੇਂ ਉਸ ਮਾਂ ਦਾ ਪੁੱਤਰ ਚਿੱਠੀ ਪੜ੍ਹਦਾ, ਅੱਖਾਂ ਦੇ ਵਿੱਚ ਵੈਰਾਗ ਆ, ਪਛਤਾਵਾ ਆ ਕਿ ਮੈਂ ਆਪਣੀ ਮਾਂ ਨੂੰ ਚੰਗਾ ਨਹੀਂ ਸਮਝਿਆ, ਨਫ਼ਰਤ ਕੀਤੀ ਆ। ਮੇਰੀ ਮਾਂ ਨੇ ਮੈਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਕਰ ਕਰਕੇ ਪੜ੍ਹਾਇਆ ਲਿਖਾਇਆ, ਚੰਗੀ ਨੌਕਰੀ ਤੇ ਲਵਾਇਆ, ਪਰ ਮੈਂ ਕਦਰ ਨਹੀਂ ਕੀਤੀ, ਉਹਨੂੰ ਸਮਝਿਆ ਹੀ ਨਹੀਂ। ਅੱਖਾਂ ਦੇ ਵਿੱਚ ਵੈਰਾਗ ਆ, ਪਛਤਾਵਾ ਆ। ਤੇ ਉਸ ਮਾਂ ਦੇ ਪੁੱਤਰ ਜਦੋਂ ਸਕੂਲ ਗਿਆ ਜਿੱਥੇ ਉਹਨੂੰ ਸਨਮਾਨਿਤ ਕਰਨਾ ਸੀ, ਉੱਥੇ ਉਹਨੇ ਫਿਰ ਇਹ ਸਾਰੀ ਗਾਥਾ ਸਕੂਲ ਵਿੱਚ ਸੁਣਾਈ ਤੇ ਸਾਰਿਆਂ ਨੂੰ ਇੱਕ ਮੈਸੇਜ ਦਿੱਤਾ ਕਿ ਭਾਈ ਮੇਰੀ ਤੇ ਮਾਂ ਹੁਣ ਸੰਸਾਰ ਤੋਂ ਚਲੇ ਗਈ ਆ, ਹੁਣ ਕੁਝ ਨਹੀਂ ਹੋ ਸਕਦਾ, ਮੈਨੂੰ ਪਛਤਾਵਾ ਆ, ਮੈਂ ਚੰਗਾ ਨਹੀਂ ਸਮਝਿਆ, ਪਰ ਤੁਹਾਡੀ ਮਾਂ ਅਜੇ ਤੁਹਾਡੇ ਕੋਲ ਆ, ਜਿੰਨੀ ਵੀ ਹੋ ਸਕੇ ਸੇਵਾ ਕਰਿਓ।